ਪਾ ਕੇ ਕੋਈ ਕਲੋਰੋ, ਕੋਈ ਰੀਜੈਂਟ, ਕੋਈ ਫੋਰਟ, ਕੋਈ ਕੋਕਲ, ਕਿਸੇ ਵੀ ਪ੍ਰਕਾਰ ਦੀ ਕਾਰਟੈਪ, ਕਿਸੇ ਵੀ ਪ੍ਰਕਾਰ ਦੀ ਫਿਪਰੋਨਿਲ, ਕਿਸੇ ਵੀ ਪ੍ਰਕਾਰ ਦੀ ਕੋਈ ਸਪਰੇਅ ਕਰਨ ਦੀ ਤੁਹਾਨੂੰ ਲੋੜ ਹੀ ਨਹੀਂ ਪੈਣੀ। ਕਹਿੰਦੇ ਨਾ ਇੱਕ ਪੰਥ ਦੋ ਕਾਜ, ਕਿਸਾਨ ਦੋਸਤੋ ਇਹ ਇੱਕ ਪੰਥ ਪੰਜ ਕਾਜ ਕਰਦੀ ਹੈ। ਸਭ ਤੋਂ ਮੇਨ ਗੱਲ ਤਾਂ ਇਹ ਪਦਾਨ ਵਾਂਗੂ ਲੜਦੀ ਨਹੀਂ। ਦੂਸਰੀ ਗੱਲ ਕਿਸਾਨ ਦੋਸਤੋ, ਇਹ ਹਿਊਮਨ ਸੇਫ ਹੈ। ਪਹਿਲਾਂ ਤਾਂ ਮੇਰੇ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ। ਹੋਪ ਕਰਦਾ ਤੁਸੀਂ ਮੈਨੂੰ ਜਾਣਦੇ ਹੀ ਹੋਵੋਗੇ, ਮੈਂ ਤੁਹਾਡਾ ਆਪਣਾ ਦੋਸਤ ਸਨੀ Kotkapura ਤੋਂ। ਕਿਸਾਨ ਦੋਸਤੋ, ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਆਪਣੇ ਖੁਦ ਦੇ ਅਫੀਸ਼ੀਅਲ YouTube channel Total Kheti Total Farming। ਕਿਸਾਨ ਦੋਸਤੋ, ਇਹੀ ਆਪਣਾ ਚੈਨਲ Instagram ਤੇ ਤੇ ਇਹੀ ਆਪਣਾ ਚੈਨਲ Facebook ਤੇ ਵੀ ਤੁਹਾਨੂੰ ਮਿਲੂਗਾ। ਪਹਿਲਾਂ ਤਾਂ ਮੈਂ ਆਪਣੇ ਸਾਰੇ ਪਿਆਰੇ ਦੋਸਤਾਂ ਨੂੰ, ਵਿਊਅਰਸ ਨੂੰ, ਜਿਹੜੇ ਕਿ ਖੇਤੀਬਾੜੀ ਨਾਲ ਰਿਲੇਟ ਰੱਖਦੇ ਆ, ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਇਹ ਆਪਣਾ ਆਪਦਾ YouTube official channel ਹੈ ਕਿ ਤੁਸੀਂ ਇਹਨੂੰ ਸਾਰੇ ਦੋਸਤ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਬਾਕੀ ਕਿਸਾਨ ਦੋਸਤੋ, ਤੁਹਾਨੂੰ ਪਤਾ ਮੈਂ ਵੀਡੀਓ ਹਮੇਸ਼ਾ ਉਸ ਮੁੱਦੇ ਤੇ ਹੀ ਲੈ ਕੇ ਆਉਣਾ ਹੈ ਕਿ ਜਿਹੜਾ ਮੁੱਦਾ ਕਿਸਾਨ ਲਈ ਇੰਪੋਰਟੈਂਟ ਹੋਵੇ, ਜਿਹੜਾ ਕਿ ਉਹਦੇ ਲਈ ਕਾਰਗਰ ਸਾਬਤ ਹੋਵੇ। ਕਿਸਾਨ ਦੋਸਤੋ, ਜਿਵੇਂ ਤੁਹਾਨੂੰ ਪਤਾ ਐਤਕੀ ਵੀ ਪੀ ਆਰ ਇੱਕ ਸੌ ਛੱਬੀ ਤੇ ਬਾਸਮਤੀਆਂ ਦੀ ਬਿਜਾਨ ਬਹੁਤ ਮੋਟੇ ਤਾਦਾਦ ਤੇ ਹੋ ਰਹੀ ਹੈ। ਤੇ ਮੈਨੂੰ ਕਾਫੀ ਕਿਸਾਨ ਦੋਸਤ ਕਹਿ ਰਹੇ ਆ ਕਿ ਸਨੀ ਵੀਰੇ, ਸਾਡੇ ਨਾਲ ਪਿਛਲੇ ਸਾਲ ਫੋਕੀਆਂ ਮੁੰਜਰਾਂ ਦੀ ਸਮੱਸਿਆ ਬੜੀ ਆ ਗਈ ਸੀਗੀ, ਸਾਨੂੰ ਪਹਿਲੇ ਦਿਨੋਂ ਹੀ ਇਹੋ ਜਿਹਾ ਟਾਈਮ ਟੇਬਲ ਬਣਾ ਦਿਓ ਕਿ ਸਾਡੇ ਕੋਈ ਫੋਕੀ ਮੁੰਜਰ ਦੀ ਸਮੱਸਿਆ ਬਹੁਤ ਘੱਟ ਆਵੇ, ਕਿ ਕੋਈ ਇਹੋ ਜਿਹਾ ਪ੍ਰੋਡਕਟ ਹੈਗਾ ਤਾਂ ਸਾਨੂੰ ਜਾਣਕਾਰੀ ਜ਼ਰੂਰ ਦਿੱਤੀ ਜਾਵੇ ਕਿ ਜਿਹਦੇ ਨਾਲ ਕਿ ਸਾਡਾ ਗੋਭ ਦੀ ਸੁੰਡੀ ਦਾ ਹਮਲਾ ਬੜਾ ਘੱਟ ਹੋਵੇ। ਤੇ ਕਈ ਕਿਸਾਨ ਦੋਸਤ ਮੈਨੂੰ ਮੈਸੇਜ ਕਰੀ ਜਾਂਦੇ, ਸਨੀ ਵੀਰੇ ਕੋਈ ਪ੍ਰੋਡਕਟ ਇਹੋ ਜਿਹਾ ਵੀ ਹੈਗਾ ਕਿ ਜਿਹਦੇ ਨਾਲ ਕੋਈ ਫਟਾਰਾ ਚੰਗਾ ਹੋਵੇ। ਕੁਦਰਤੀ ਗੱਲ ਹੈ ਕਿਸਾਨ ਦੋਸਤੋ, ਜੇ ਮੇਰੇ ਦੋ ਹੱਥ ਹੈ ਤੇ ਮੈਂ ਆਹ ਚੱਕ ਲਿਆ, ਜੇ ਮੈਂ ਤੀਜਾ ਹੱਥ ਹੋਊਗਾ ਤੇ ਮੈਂ ਇੱਕ ਹੋਰ ਰਜਿਸਟਰ ਵੀ ਨਾਲ ਚੱਕ ਲੂੰ ਕਿ ਜਿੰਨੇ ਕੁ ਵੱਧ ਸ਼ਾਖਾਵਾਂ, ਜਿੰਨੇ ਕੁ ਵੱਧ ਇਫੈਕਟਿਵ ਟਿਲਰਸ, ਓਨੇ ਹੀ ਬੂਟੇ ਦਾ ਸ਼ਾਖਾਵਾਂ ਦੇ ਨਾਲ ਹੀ ਬੂਟੇ ਦੀ ਟਿਲਰਿੰਗ ਜ਼ਿਆਦਾ ਹੋਊਗੀ, ਟਿਲਰਿੰਗ ਹੈ ਤਾਂ ਉਹਦਾ ਝਾੜ ਜ਼ਿਆਦਾ ਹੋਊਗਾ। ਤੇ ਕਿਸਾਨ ਦੋਸਤਾਂ ਦੇ ਬੜੇ ਫੋਨ ਤੇ ਬੜੇ ਮੈਸੇਜ ਆ ਰਹੇ ਆ ਕਿ ਕੋਈ ਇਹੋ ਜਿਹਾ ਪ੍ਰੋਡਕਟ ਵੀ ਹੈ ਕਿ ਜਿਹੜਾ ਫੋਟ ਦਾ ਕੰਮ ਵੀ ਕਰ ਜੇ ਤੇ ਜਿਹੜਾ ਕੋਈ ਸੁੰਡੀ ਵਗੈਰਾ ਦਾ ਕੰਮ ਵੀ ਕਰ ਜੇ ਤੇ ਜਿਹੜਾ ਕੋਈ ਸਾਡੇ ਲੜੇ ਕਰੇ ਵੀ ਨਾ। ਹੁਣ ਕਾਫੀ ਕਿਸਾਨ ਦੋਸਤ ਪਦਾਨ, ਕੋਈ ਰੀਜੈਂਟ, ਕੋਈ ਹਿਊਮਿਕ ਐਸਿਡ, ਬੜੇ ਵੱਖਰੇ ਵੱਖਰੇ ਧਾਤੂਆਂ ਨੂੰ ਯੂਜ਼ ਕਰਦੇ ਆ ਕਿ ਬਈ ਉਹਨਾਂ ਨਾਲ ਕੀ ਹੁੰਦਾ, ਉਹਨਾਂ ਦਾ ਖਰਚਾ ਵੱਧ ਜਾਂਦਾ। ਕਿਉਂ? ਪਹਿਲੀ ਰੇਹ ਤੇ ਜਿੰਕ ਪਾ ਲਈ ਤੇ ਫਿਰ ਦੂਜੀ ਰੇਹ ਤੇ ਕੋਈ ਕਲੋਰੋ ਵਗੈਰਾ ਪਾਉਣ ਦੀ ਕਰਦਾ, ਤੇ ਤੀਜੀ ਰੇਹ ਤੇ ਆਪਾਂ ਕਹਿ ਦਿੰਦੇ ਹਾਂ ਕੋਈ ਫਟਾਰੇ ਵਾਲਾ ਸਿਸਟਮ ਹੋ ਜੇ, ਤੇ ਚੌਥੀ ਰੇਹ ਜਾਂਦੀ ਜਾਂਦੀ ਅਗਲਾ ਕਹਿ ਦਿੰਦਾ ਕਿ ਯਾਰ ਕੋਈ ਸਨੀ ਵੀਰੇ ਪਦਾਨ ਵੀ ਪਾ ਲਈਏ, ਹੁਣ ਸੁੰਡੀ ਦਾ ਅਟੈਕ ਸ਼ੁਰੂ ਹੋ ਗਿਆ। ਇਹਨਾਂ ਚੀਜ਼ਾਂ ਨੂੰ ਮੱਦੇ ਨਜ਼ਰ ਰੱਖਦੇ ਹੋਏ ਕਿਸਾਨ ਦੋਸਤੋ, ਨਚੀਨੋ ਕੰਪਨੀ ਨੇ, ਜਾਪਾਨ ਦੀ ਕੰਪਨੀ ਨੇ ਇੱਕ ਦੋ ਸਾਲ ਹੋ ਗਏ ਇੱਕ ਪ੍ਰੋਡਕਟ ਲਾਂਚ ਕੀਤਾ ਹੋਇਆ, ਜਿਹਦਾ ਕਿ ਕਿਸਾਨ ਦੋਸਤੋ ਨਾਮ ਹੈ ਸ਼ੌਰੀ। ਕਾਫੀ ਕਿਸਾਨ ਦੋਸਤਾਂ ਦੇ ਮੈਨੂੰ ਮੈਸੇਜ ਵੀ ਆਉਣਗੇ ਕੀ ਕੰਮ ਕਰਦੀ ਹੈ, ਕਿਵੇਂ ਕਿਵੇਂ ਕੰਮ ਕਰਦੀ ਹੈ। ਕਿਸਾਨ ਦੋਸਤੋ, ਆਪਦੇ ਸਮੇਂ ਚੋਂ ਕੋਈ ਪੰਜ ਮਿੰਟ ਕੱਢ ਕੇ ਇਸ ਵੀਡੀਓ ਨੂੰ ਅਖੀਰ ਤੱਕ ਵੇਖਿਓ, ਕਿਉਂਕਿ ਜਿਹੜੀ ਅੱਗੇ ਵੀਡੀਓ ਚੱਲਣ ਜਾ ਰਹੀ ਹੈ ਉਹਨੂੰ ਇੱਕ ਪੂਰੇ ਤਰੀਕੇ ਨਾਲ ਮੇਰੇ ਖੁਦ ਦੀ ਸ਼ੂਟ ਕੀਤੀ ਹੋਈ ਹੈ ਤੇ ਪੰਜ ਮਿੰਟ ਕਰਕੇ ਤੁਹਾਡਾ ਖੇਤ ਚੋਂ ਬਾਈ ਸੌ ਰੁਪਏ ਤੋਂ ਲੈ ਕੇ ਪੱਚੀ ਸੌ ਰੁਪਏ ਦਾ ਖਰਚਾ ਤੁਹਾਡਾ ਆਪਦਾ ਹੀ ਬਚ ਜਾਣਾ। ਕਿਉਂ ਕਿਸਾਨ ਦੋਸਤੋ, ਪਹਿਲੀ ਗੱਲ ਤੇ ਬਲੂ ਲੇਬਲ ਦੀ ਸਪਰੇਅ ਹੈ, ਕਿਸੇ ਵੀ ਬੰਦੇ ਨੂੰ, ਪਸ਼ੂ ਨੂੰ, ਵਾਹਨ ਨੂੰ, ਮਿੱਤਰ ਕੀੜੇ ਨੂੰ, ਗੰਡੋਇਆ, ਮੱਕੜੀ, ਚੇਚੂਆ, ਪਹਿਲੀ ਗੱਲ ਤਾਂ ਕਿਸੇ ਦਾ ਕੋਈ ਨੁਕਸਾਨ ਨਹੀਂ ਕਰਦੀ। ਦੂਸਰੀ ਗੱਲ ਕਿਸਾਨ ਦੋਸਤੋ, ਇਹਨੂੰ ਪਾ ਕੇ ਕੋਈ ਕਲੋਰੋ, ਕੋਈ ਰੀਜੈਂਟ, ਕੋਈ ਫੋਰਟ, ਕੋਈ ਕੋਕਲ, ਕਿਸੇ ਵੀ ਪ੍ਰਕਾਰ ਦੀ ਕਾਰਟੈਪ, ਕਿਸੇ ਵੀ ਪ੍ਰਕਾਰ ਦੀ ਫਿਪਰੋਨਿਲ, ਕਿਸੇ ਵੀ ਪ੍ਰਕਾਰ ਦੀ ਕੋਈ ਸਪਰੇਅ ਕਰਨ ਦੀ ਤੁਹਾਨੂੰ ਲੋੜ ਹੀ ਨਹੀਂ ਪੈਣੀ। ਕਹਿੰਦੇ ਨਾ ਇੱਕ ਪੰਥ ਦੋ ਕਾਜ, ਕਿਸਾਨ ਦੋਸਤੋ ਇਹ ਇੱਕ ਪੰਥ ਪੰਜ ਕਾਜ ਕਰਦੀ ਹੈ। ਸਭ ਤੋਂ ਮੇਨ ਗੱਲ ਤਾਂ ਇਹ ਪਦਾਨ ਵਾਂਗੂ ਲੜਦੀ ਨਹੀਂ। ਦੂਸਰੀ ਗੱਲ ਕਿਸਾਨ ਦੋਸਤੋ, ਇਹ ਹਿਊਮਨ ਸੇਫ ਹੈ। ਤੀਸਰੀ ਗੱਲ ਕਿਸਾਨ ਦੋਸਤੋ, ਇਹਨੂੰ ਛਿੱਟਾ ਦੇਣਾ ਸੌਖਾ ਹੈ ਯੂਰੀਆ ਚ ਲਾ ਕੇ। ਚੌਥੀ ਗੱਲ ਕਿਸਾਨ ਦੋਸਤੋ, ਗੋਭ ਦੀ ਸੁੰਡੀ ਕੋਈ ਪੱਚੀ ਤੋਂ ਲੈ ਕੇ ਤੀਹ ਦਿਨ ਨੇੜੇ ਨਹੀਂ ਆਉਂਦੀ। ਤੇ ਪੰਜਵੀਂ ਗੱਲ, ਤੁਹਾਨੂੰ ਕਿਸੇ ਵੀ ਪ੍ਰਕਾਰ ਦਾ ਕੋਈ ਵੀ growth promoter, humic acid, gibberellic acid, triacontanol ਤੁਹਾਨੂੰ ਪਾਉਣ ਦੀ ਖੇਤ ਵਿੱਚ ਕਿਸੇ ਵੀ ਪ੍ਰਕਾਰ ਦੀ ਕੋਈ ਲੋੜ ਨਹੀਂ। ਤੇ ਬਾਕੀ ਕਿਸਾਨ ਦੋਸਤੋ, ਆ ਮੈਂ ਅਗਲੀ ਵੀਡੀਓ ਪਲੇ ਕਰਨ ਜਾ ਰਿਹਾ, ਪੰਜ ਮਿੰਟ ਦਾ ਸਮਾਂ ਕੱਢ ਕੇ ਉਸ ਵੀਡੀਓ ਨੂੰ ਦੇਖੋ ਤੇ ਬਾਕੀ ਜਾਣਕਾਰੀ ਮੈਂ ਤੁਹਾਨੂੰ ਅਗਲੀ ਵੀਡੀਓ 'ਚ ਦਊਂਗਾ। Thank you so much. ਚੱਲ ਵੀਰ ਜੀ,
ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ, ਸਤਿ ਸ਼੍ਰੀ ਅਕਾਲ ਮੇਰੇ ਵੱਲੋਂ। ਤੇ ਅੱਜ ਜਿਵੇਂ ਬਾਈ ਨੇ ਦੱਸਿਆ ਕਿ ਐਗਜ਼ੈਕਟ ਇੱਕ ਸਾਲ ਤੇ ਦਸ ਦਿਨ ਹੋ ਗਏ ਆਪਾਂ ਨੂੰ। ਇਹੀ ਸ਼ੋਰੀ ਮੈਂ ਪਿਛਲੀ ਵਾਰੀ ਕਿਸੇ ਹੋਰ ਵਾਹਨ ਚ ਪਾਈ ਸੀ, ਅੱਜ ਮੈਂ ਕਿਸੇ ਹੋਰ ਚ ਪਾਉਣ ਲੱਗਿਆ। ਨਾਲ ਆ ਵਿਖਾ ਦਿਓ ਜੀ ਇੱਧਰ।
ਆ ਮੇਰੇ ਕਿਸਾਨ ਦੋਸਤੋ, ਪਹਿਲਾਂ ਤਾਂ ਚੈੱਕ ਕਰ ਸਕਦੇ ਹੋ ਆਪਣੀ ਇੱਕ ਨਿਸ਼ਾਨੀ, ਨਿਰੰਕਾਰੀ ਸਤਸੰਗ ਭਵਨ।
ਐਕਚੁਅਲੀ ਸਾਨੂੰ ਸ਼ੋਰੀ ਦੇ ਕੌਨਫੀਡੈਂਸ ਹੀ ਇੰਨਾ ਹੋ ਗਿਆ ਕਿ ਇਹ ਮਾੜੇ ਝੋਨੇ ਨੂੰ ਮਾੜਾ ਹੋਵੇ ਕੁਛ ਹੋਵੇ, ਸਾਨੂੰ ਇਹ ਉਡੀਕ ਰਹਿੰਦੀ ਹੈ ਕਿ ਬਾਈ ਤੇਈ ਦਿਨ ਦਾ ਝੋਨਾ ਹੋਵੇ, ਅਸੀਂ ਸ਼ੋਰੀ ਪਾਈਏ ਤੇ ਝੋਨੇ ਤੇ ਉਦੋਂ ਬਾਅਦ ਟੈਨਸ਼ਨ ਹੀ ਮੁਕਾ ਦਈਏ। ਹੁਣ ਬਾਈ ਜੀ ਅੱਜ ਇਹਨੂੰ ਪਾ ਦਿਆਂਗੇ ਅਸੀਂ।
ਅੱਜ ਮੇਰੇ ਕਿਸਾਨ ਵੀਰ ਸ਼ਾਮ ਨੂੰ ਪਾਣੀ ਦਾ ਕੈਰਾ ਫੁੱਲ ਭਰ ਕੇ ਅੱਜ ਚੌਦਾਂ ਜੁਲਾਈ ਜਾਂ ਪੰਦਰਾਂ ਜੁਲਾਈ ਇਹ ਸ਼ੋਰੀ ਅਸੀਂ ਖੇਤ ਦੇ ਵਿੱਚ ਪਾ ਦੇਣੀ ਹੈ, ਕਿਉਂਕਿ ਵੀਰ ਜੀ ਦਾ ਪੈਕਟ ਪਿਆ, ਇਹ ਕਿਸੇ ਹੋਰ ਵਾਹਨ ਦੇ ਵਿੱਚ ਪਾ ਕੇ ਆਏ ਆ।
ਹਾਂਜੀ, ਇਹ ਮੇਰਾ ਪ੍ਰੋਮਿਸ ਹੈ, ਇਹ ਮੇਰਾ ਪ੍ਰੋਮਿਸ ਹੈ ਵੀ ਮੈਂ ਸੱਠ ਦਿਨ ਝੋਨੇ ਨੂੰ ਇਹ ਤੋਂ ਬਾਅਦ ਨਹੀਂ ਵੇਖਣਾ। ਅੱਜ ਇਹ ਬਾਈ ਤੇਈ ਦਿਨ ਦਾ, ਇਹ ਤੋਂ ਬਾਅਦ ਸੱਠਾਂ ਦਿਨਾਂ ਬਾਅਦ ਵੇਖਾਂਗੇ ਵੀ ਕੀ ਕਰਨਾ।
ਸੱਠ ਦਿਨ। ਸਰ ਵੀਰ ਜੀ, ਇਹ ਵੈਰਾਈਟੀ ਕਿਹੜੀ ਹੈ ਜੀ?
ਇਹ ਤੋਂ ਬਾਅਦ ਇਹ ਹੈਗਾ ਜੀ ਪੀਟੀ ਊਸ਼ਾ, ਜਿਹਨੂੰ ਆਪਾਂ ਪੀਲੀ ਪੂਸਾ ਪੰਜਾਬ 'ਚ ਪੀਲੀ ਫੂਸਾ।
ਮੇਰੇ ਕਿਸਾਨ ਦੋਸਤਾਂ ਨੂੰ ਇੱਕ ਵਾਰੀ ਦੱਸ ਦਿਓ ਜੀ। ਪੀਲੀ ਪੂਸਾ ਲੋਕ ਕਹਿ ਦਿੰਦੇ ਆ, ਚਲੋ ਆਪਾਂ ਇੱਕ ਵਾਰੀ ਪੂਸਾ ਚੁਤਾਲੀ, ਪੂਸਾ ਚੁਤਾਲੀ।
ਨਹੀਂ ਸੌਰੀ ਬਾਈ, ਇਹ ਹੈਗਾ ਚੁਤਾਲੀ ਪੂਸਾ, ਚੁਤਾਲੀ ਪੂਸਾ ਚੁਤਾਲੀ।
ਲੋ ਕਿਸਾਨ ਦੋਸਤੋ, ਨੇੜੇ ਹੋ ਕੇ ਤੁਹਾਨੂੰ ਮੈਂ ਬੂਟਾ ਵੀ ਦਿਖਾ ਦਿੰਦਾ, ਈਵਨ ਮੈਂ ਬੂਟੇ ਦੀ ਤੁਹਾਨੂੰ ਫੋਟੋ ਵੀ ਦਿਖਾ ਦਿੰਦਾ, ਮੈਂ ਅੰਦਰ ਵੜ ਕੇ ਖੁਦ ਆਪ ਬੂਟਾ ਪੱਟਦਾ। ਲਓ ਸਰ,
ਮੈਂ ਇੱਕ ਮਿੰਟ ਮੈਂ ਪੜਦਾ, ਰੁਕੋ, ਆਹ ਫੜੋ ਜੀ। ਮੈਂ ਪੜ੍ਹ ਇਹਨਾਂ 'ਚ ਵੀ ਮੈਂ ਸਾਰਿਆਂ ਤੋਂ ਚੰਗਾ ਬੂਟਾ ਹੀ ਪੱਟੂੰਗਾ।
ਓਕੇ ਸਰ, ਠੀਕ ਹੈ ਸਰ,
ਸਭ ਤੋਂ ਜਿਹੜਾ ਮੈਨੂੰ ਵਧੀਆ ਲੱਗਦਾ ਮੈਂ ਉਹ, ਜਾਂ ਸਭ ਤੋਂ ਮਾੜਾ ਪੱਟ ਦੇਣਾ, ਸਭ ਤੋਂ ਮਾੜਾ।
ਜਿਹੜਾ ਸਰ ਤੁਹਾਨੂੰ ਚੰਗਾ ਲੱਗੇ ਉਹ ਪੱਟੋ ਜੀ।
ਆ ਲੈ, ਆ ਸਭ ਤੋਂ ਚਾਰ ਕੁ ਫੁੱਟਾਂ ਵਾਲਾ ਬੂਟਾ ਹੈ। ਆ ਲੈ, ਧੋ ਦਿਆਂ ਬਾਈ ਇਹਨੂੰ।
ਹਾਂਜੀ ਸਰ, ਬਿਲਕੁਲ ਜੀ।
ਕਿਸਾਨ ਦੋਸਤੋ, ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਆਪਣੇ ਵੀਰ ਜੀ ਨੇ ਬੂਟਾ ਪੱਟ ਕੇ ਦਿਖਾਇਆ ਜੀ ਪੂਸਾ ਚੁਤਾਲੀ ਦਾ, ਸਹੀ ਗਿਣਤੀ ਦੀਆਂ ਪੰਜ ਸ਼ਾਖਾਂ ਤਾਂ ਛੋਟੇ ਛੋਟੀਆਂ ਜੜ੍ਹਾਂ। ਲੋ, ਅੱਜ ਆਪਾਂ ਸਹੀ ਗਿਣਤੀ ਦੇ, ਅੱਜ ਚੌਦਾਂ ਜੁਲਾਈ ਹੈ, ਇਹਨਾਂ ਨੇ ਪੰਦਰਾਂ ਨੂੰ ਪਾਉਣੀ ਹੈ, ਤਾਂ ਆਪਾਂ ਪੱਚੀ ਜੁਲਾਈ ਨੂੰ ਵੀਡੀਓ ਪੂਰੀ ਕਰਨੀ ਹੈ ਕਿ ਇਹਦੀ ਕੀ ਫੋਟ ਹੋਊਗੀ ਤੇ ਕੀ ਇਹ ਰਿਜ਼ਲਟ ਦਿਖਾਓਗੇ ਜੀ। Thank you. ਤਰੀਕ ਤੀਹ ਜੁਲਾਈ, ਟਾਈਮ ਸਵੇਰ ਦੇ ਸੱਤ ਵੱਜ ਕੇ ਪੰਦਰਾਂ ਮਿੰਟ। ਪਹਿਲਾਂ ਤਾਂ ਤੁਸੀਂ ਮੇਰੇ ਕਿਸਾਨ ਦੋਸਤ ਨੂੰ ਜਾਣਦੇ ਹੀ ਹੋਵੋਗੇ ਜੀ। ਆਪਾਂ ਇੱਕ ਵੀਡੀਓ ਸ਼ੂਟ ਕੀਤੀ ਸੀ ਪਿੱਛੇ ਜੇ ਛੋਟੀ ਜੀ ਕਿ ਵੀਰ ਜੀ, ਆਪਣੀ ਵੈਰਾਈਟੀ ਕਿਹੜੀ ਸੀ ਸਰ ਇਹ?
ਇਹ ਹੈਗੇ ਜੀ ਪੂਸਾ ਚੁਤਾਲੀ।
ਪੂਸਾ ਚੁਤਾਲੀ। ਆ ਮੇਰੇ ਕਿਸਾਨ ਦੋਸਤੋ, ਤੁਸੀਂ ਦੇਖ ਸਕਦੇ ਹੋ ਨਿਰੰਕਾਰੀ ਸਤਸੰਗ ਭਵਨ। ਅਸੀਂ ਇਹਦੇ 'ਚ ਸ਼ੌਰੀ ਦਾ ਟੈਸਟੀਮੋਨੀਅਲ ਕੀਤਾ ਸੀ। ਕਿਸਾਨ ਦੋਸਤੋ, ਪਹਿਲੀ ਗੱਲ ਤਾਂ ਤੁਸੀਂ ਬੂਟੇ ਦੀਆਂ ਸ਼ਾਖਾਵਾਂ ਗਿਣ ਸਕਦੇ ਹੋ, ਘੱਟੋ ਘੱਟ ਬਾਹਲਾ ਨਹੀਂ ਤਾਂ ਪਚਵੰਜਾ ਤੋਂ ਸੱਠ ਦੇ ਵਿੱਚ ਵਿੱਚ। ਤੇ ਸਰ, ਮਾੜਾ ਬੂਟਾ ਚੱਕ ਕੇ ਦਿਖਾਉਂਗੇ ਜੀ, ਕਿੰਨੀ ਮਿੱਟੀ ਨਾਲ ਆਈ ਹੈ? ਤੇ ਇਹ ਸ਼ਾਇਦ ਤੁਹਾਨੂੰ ਜੜ ਦਿਖ ਰਹੀ ਹੋਣੀ ਹੈ ਕਿ ਜੜ ਕਿੱਥੇ ਤੱਕ ਜਾ ਰਹੀ ਹੈ। ਮੇਰੇ ਹਿਸਾਬ ਨਾਲ ਇੱਕ ਤੋਂ ਡੇਢ ਗਿੱਠ ਤੋਂ ਉੱਤੇ ਇਹਦੀ ਜੜ ਨਿਕਲ ਚੁੱਕੀ ਹੈ। ਤੇ ਆ ਤੁਸੀਂ ਵੇਖ ਸਕਦੇ ਹੋ ਕਿਸਾਨ ਦੋਸਤੋ, ਉਹ ਆਪਣੀ ਵੀਡੀਓ ਸੀਗੀ ਪੰਦਰਾਂ ਜੁਲਾਈ ਤੇ ਅੱਜ ਹੈਗੀ ਤਰੀਕ ਤੀਹ ਜੁਲਾਈ। ਸਿਰਫ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਉਹ ਬੂਟੇ ਜਿਹੜੇ ਵਿਰਲੇ ਵਿਰਲੇ ਸੀਗੇ, ਆ ਤੁਸੀਂ ਸ਼ੌਰੀ ਦਾ ਟੈਸਟੀਮੋਨੀਅਲ ਦੇਖ ਸਕਦੇ ਹੋ ਕਿੱਥੇ ਪਹੁੰਚ ਗਏ। ਤੇ ਟਿੱਲਰਸ ਦੇਖੋ ਕਿਸਾਨ ਦੋਸਤੋ, ਬਿਲਕੁਲ ਹਰੇ। ਨਾਲੇ ਆਪਾਂ ਨੂੰ ਪਤਾ ਪੂਸਾ ਚੁਤਾਲੀ ਫੋਟ ਘੱਟ ਕੱਢਦਾ, ਡੋਗਰ ਪੂਸੇ ਵਾਂਗੂ ਉਹਨਾਂ ਬੂਟਾ ਨਹੀਂ ਮਾਰਦੇ। ਤੇ ਆਪਣੇ ਕਿਸਾਨ ਦੋਸਤ ਦਾ ਤੁਸੀਂ ਬੂਟਾ ਫਿਰ ਵੀ ਦੇਖ ਸਕਦੇ ਹੋ, ਉਹੀ ਬੂਟਾ ਜਿੱਥੇ ਅਸੀਂ ਇੱਥੇ ਨਿਸ਼ਾਨੀ ਲਾਈ ਸੀਗੀ, ਤੇ ਸੇਮ ਉਹੀ ਬੂਟਾ ਘੱਟੋ ਘੱਟ ਮੇਰੇ ਹਿਸਾਬ ਨਾਲ ਡੇਢ ਗਿੱਠ ਤੋਂ ਦੋ ਗਿੱਠ ਦੀ ਇਹਦੀ ਜੜ ਹੋਣੀ, ਕਿ ਜੜ੍ਹਾਂ ਦੇਖੋ ਇੰਨੀਆਂ ਇੱਥੇ ਆ ਰਹੀਆਂ ਤੇ ਅਸੀਂ ਬੂਟਾ ਧੂ ਨਹੀਂ ਪਾ ਰਹੇ ਕਿਉਂਕਿ ਇੰਨੀ ਕੁ ਜ਼ਿਆਦਾ ਜੜ ਦੀ ਮਜ਼ਬੂਤੀ ਬਣ ਚੁੱਕੀ ਹੈ। ਮੈਂ ਤੁਹਾਨੂੰ ਇੱਕ ਸ਼ੌਰੀ ਦਾ ਟੈਸਟੀਮੋਨੀਅਲ ਦਿਖਾਣਾ ਸੀਗਾ ਤੇ ਸ਼ੌਰੀ ਦਾ ਕੀ ਟੈਸਟੀਮੋਨੀਅਲ ਆ। ਸਰ, ਇੱਕ ਸੈਕਿੰਡ ਪਕੜੋਗੇ ਜੀ? ਆ ਦੇਖੋ ਕਿਸਾਨ ਦੋਸਤੋ, ਦੇਖ ਸਕਦੇ ਹੋ ਤੁਸੀਂ ਕਿ ਮੇਰੇ ਮੁੱਠੀ ਦੇ ਵਿੱਚ ਇਹ ਬੂਟਾ ਪੂਰਾ ਨਹੀਂ ਆ ਰਿਹਾ, ਇੰਨਾ ਕੁ ਇਸ ਬੂਟੇ ਨੇ ਜੜ ਮਾਰ ਚੁੱਕਿਆ ਜੀ। ਮੈਂ ਤੁਹਾਨੂੰ ਜਸਟ ਇੱਕ ਸ਼ੌਰੀ ਦਾ ਟੈਸਟੀਮੋਨੀਅਲ ਦਿਖਾਣਾ ਸੀ, ਆਪਾਂ ਤੁਹਾਨੂੰ ਦੱਸਣਾ ਸੀਗਾ ਕੀ ਸ਼ੌਰੀ ਕਮਾਲ ਕਰਦੀ ਹੈ। ਦੂਸਰੀ ਗੱਲ, ਕੱਲੀ ਫੋਟ ਦੇ ਨਾਲ ਨਾਲ ਹਰੇਵਾਈ ਬਹੁਤ ਜ਼ਿਆਦਾ। ਤੀਜੀ ਗੱਲ, ਗੋਭ ਦੀ ਸੁੰਡੀ ਆਮ ਤੌਰ ਤੇ ਤੁਸੀਂ ਲੋਕਾਂ ਨੂੰ ਵੱਟਾਂ ਦੇ ਨਾਲ ਦੇਖ ਸਕਦੇ ਹੋ, ਐਤਕੀ ਬਹੁਤ ਜ਼ਿਆਦਾ ਪਈ ਹੈ, ਤੇ ਤੁਸੀਂ ਇੱਥੇ ਗੋਭ ਦੀ ਸੁੰਡੀ ਦੀ ਇੱਕ ਵੀ ਸ਼ਾਖ ਸੁੱਕੀ ਨਹੀਂ ਮੈਨੂੰ ਦਿਖਾ ਸਕਦੇ, ਕਿਉਂਕਿ ਸ਼ੌਰੀ ਨਾਲ ਨਾਲ ਗੋਭ ਦੀ ਸੁੰਡੀ ਸਟੈਮ ਬੋਰਰ ਦਾ ਕੰਮ ਵੀ ਤੀਹ ਤੋਂ ਪੈਂਤੀ ਦਿਨ ਤੱਕ ਕਰਦੀ ਹੈ।
ਰੱਖਦੇ ਆ ਬਾਈ ਜੀ।
Thank you ਜੀ। ਹਾਂਜੀ ਸਰ, ਓਕੇ ਜੀ, thank you. ਕਿਸਾਨ ਦੋਸਤੋ, ਜਿਵੇਂ ਕਿ ਤੁਸੀਂ ਦੇਖ ਹੀ ਲਿਆ ਆਪਣੀ ਪੂਰੀ ਵੀਡੀਓ ਕਿ ਇਹ ਸ਼ੌਰੀ ਨੇ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਝੋਨੇ ਦਾ ਕਿਵੇਂ ਫਟਾਰਾ, ਕਿਸ ਤਰੀਕੇ ਦੀ ਟਿਲਰਿੰਗ, ਕਿਸ ਤਰੀਕੇ ਦੀ ਹਰੇਵਾਈ, ਕਲੋਰੋਫਿਲ ਤੇ ਗੋਭ ਦੀ ਸੁੰਡੀ, ਸਿਉਂਕ ਤੇ ਕੀੜੀ ਨੇੜੇ ਵੀ ਨਹੀਂ ਆਉਣ ਦਿੱਤੀ, ਤੇ ਪੰਦਰਾਂ ਦਿਨਾਂ ਵਿੱਚ ਕਿਸ ਹਿਸਾਬ ਨਾਲ ਝੋਨੇ ਦੇ ਹਾਲਾਤ ਹੀ ਬਦਲ ਗਏ। ਤਾਂ ਜਾਂਦਾ ਜਾਂਦਾ ਕਿਸਾਨ ਦੋਸਤੋ, ਮੈਂ ਤੁਹਾਨੂੰ ਇੱਕੋ ਹੀ ਬੇਨਤੀ ਕਰਨਾ ਚਾਹੂੰਗਾ, ਇਹ ਆਪਣਾ ਆਪਦਾ ਚੈਨਲ Total Kheti Total Farming ਮੇਰਾ ਖੁਦ ਦਾ YouTube channel ਹੈ, ਤੁਸੀਂ ਇਹਨੂੰ ਵੱਧ ਚੜ੍ਹ ਕੇ ਇਸ ਵੀਡੀਓ ਨੂੰ ਸ਼ੇਅਰ ਕਰਨਾ ਹੈ, ਸਬਸਕ੍ਰਾਈਬ ਕਰਨਾ ਹੈ ਚੈਨਲ ਨੂੰ, ਕਮੈਂਟਾਂ ਦੇ ਵਿੱਚ ਆਪਦੇ ਸੁਝਾਅ ਦੇਣੇ ਆ। ਬਾਕੀ ਤੁਸੀਂ ਮੈਨੂੰ ਜਾਣਦੇ ਹੀ ਹੋ ਕਿ ਮੇਰਾ ਖੁਦ ਦਾ ਨੰਬਰ ਡਿਸਪਲੇ ਦੇ ਵਿੱਚ ਚੱਲ ਹੀ ਰਿਹਾ, ਚੁਰਾਸੀ ਤਿੰਨ ਸਤੱਤਰ ਜ਼ੀਰੋ ਜ਼ੀਰੋ ਪੰਜ ਚਾਰ ਸੱਤ। ਤੁਸੀਂ ਮੈਨੂੰ ਸੋਮਵਾਰ ਤੋਂ ਲੈ ਕੇ ਸ਼ਨੀਵਾਰ ਸਵੇਰ ਦਸ ਵਜੇ ਤੋਂ ਲੈ ਕੇ ਸ਼ਾਮ ਦੇ ਛੇ ਵਜੇ ਤੱਕ ਜਦੋਂ ਮਰਜ਼ੀ ਕਾਲ ਵੀ ਕਰ ਸਕਦੇ ਹੋ, WhatsApp ਵੀ ਕਰ ਸਕਦੇ ਹੋ। ਮੈਂ ਤੁਹਾਨੂੰ ਖੁਦ Kotkapura ਪੁਰਾਣੀ ਦਾਣਾ ਮੰਡੀ, ਚਾਰ ਨੰਬਰ ਦੁਕਾਨ, ਸੰਨੀ ਦੀ ਹੱਟੀ, ਤੁਹਾਨੂੰ ਸੋਮਵਾਰ ਤੋਂ ਸ਼ਨੀ ਤੱਕ ਬੈਠਾ ਇੱਥੇ ਮਿਲੂਗਾ। ਮੈਂ ਜਾਂਦਾ ਜਾਂਦਾ ਬਸ ਇੱਕੋ ਹੀ ਬੇਨਤੀ ਕਰੂੰਗਾ ਕਿਸਾਨ ਦੋਸਤੋ, ਚੈਨਲ ਨਵਾਂ ਹੈ ਤੇ ਤੁਹਾਡੀ ਸਪੋਰਟ ਦੀ ਮੈਨੂੰ ਬੜੀ ਲੋੜ ਹੈ। ਵੱਧ ਚੜ੍ਹ ਕੇ ਕਿਸਾਨ ਦੇ ਫਾਇਦੇ ਲਈ ਇਸ ਵੀਡੀਓ ਨੂੰ ਸ਼ੇਅਰ ਕਰੋ ਤੇ ਕਮੈਂਟਾਂ 'ਚ ਆਪਦਾ ਸੁਝਾਅ ਦੇਣਾ ਨਾ ਭੁੱਲਿਓ ਭੁੱਲਿਓ। ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, thank you.